SGPC ਦੇ ਮੈਂਬਰ ਨੇ, ਉਹਨਾਂ ਨੇ ਇਹ ਵੀ ਸਵਾਲ ਖੜ੍ਹਾ ਕੀਤਾ ਹੈ ਕਿ ਮੈਂ ਸਿਆਸਤ ਦੇ ਵਿੱਚ ਹਾਂ, ਮੇਰੀ ਤਾਂ ਜ਼ਮੀਨ ਉਸ ਤੋਂ ਬਾਅਦ ਘਟੀ ਹੈ, ਤੇ ਪਰ ਇਸ jathedar ਦੀ Giani Harpreet Singh ਨੇ ਤਾਂ ਜਿਹੜੀ ਕੋਠੀ ਹੈ ਬੰਗਲੇ ਦਾ ਰੂਪ ਉਤਾਰਤੀ ਹੈ, ਇੰਨਾ ਪੈਸਾ ਉਹਦੇ ਕੋਲ ਕਿੱਥੋਂ ਆਇਆ?
Giani Harpreet Singh ਉਹਨਾਂ ਨੂੰ ਲੈ ਕੇ ਆਂਦਾ ਸੀ। ਇਹ ਜਿਹੜੇ ਅੱਜ ਇਲਜ਼ਾਮ ਲੱਗ ਰਹੇ ਆ, ਇਹ ਉਦੋਂ ਬਾਅਦ ਦੇ ਆ ਕਿ ਉਦੋਂ ਪਹਿਲਾਂ ਦੇ ਆ? ਲੜਾਈ ਤਾਂ ਇਸ ਗੱਲ ਦੀ ਆ ਕਿ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਹੋਏ ਨੇ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਲੈ ਕੇ ਜਿਹੜੀ ਸਰਸੇ ਵਾਲੇ ਨੂੰ ਮਾਫੀ ਦਿੱਤੀ ਗਈ, ਉਹਦੇ ਦੇ ਉੱਤੇ ਜਿਹੜੇ ਲੋਕ ਕਟਹਿਰੇ 'ਚ ਖੜ੍ਹੇ ਉਹਨਾਂ ਦੇ ਉੱਤੇ ਕਾਰਵਾਈ ਹੋਈ ਹੈ। ਗੋਲੀਕਾਂਡ ਜਿਨ੍ਹਾਂ ਲੋਕਾਂ ਨੇ ਕਰਾਇਆ ਜਾਂ ਕੀਤਾ ਉਹਨਾਂ ਦੇ ਉੱਤੇ ਕਾਰਵਾਈ ਹੋਈ ਆ, ਤੇ ਗੱਲ ਤਾਂ ਇਹਨਾਂ ਤੇ ਹੋਈ ਆ। ਗੱਲ ਤਾਂ ਇਹ ਸੋਚਣ ਦੀ ਲੋੜ ਆ ਕਿ ਭਾਈ ਤੈਨੂੰ ਦੋਸ਼ੀ ਪਾਇਆ ਗਿਆ, ਤੈਨੂੰ ਸਜ਼ਾ ਬਣਦੀ ਹੈ ਜਿਹੜੀ, ਉਹ ਸਜ਼ਾ ਭੁਗਤ। ਉਸ ਦੇ ਆਧਾਰ ਤੇ ਜਿਹੜੇ ਫੈਸਲੇ ਅਕਾਲ ਤਖਤ ਸਾਹਿਬ ਵੱਲੋਂ ਹੋਏ ਆ, ਚਾਹੇ ਗਿਆਨੀ ਰਘਬੀਰ ਸਿੰਘ ਜੀ ਆ ਅਕਾਲ ਤਖਤ ਦੇ ਜਿਹੜੇ jathedar ਨੇ, ਚਾਹੇ ਦਮਦਮਾ ਸਾਹਿਬ ਦੇ jathedar Gaini Harpreet Singh ਹੋਣੀ ਆ, ਚਾਹੇ ਉੱਥੇ ਪੰਜ ਸਿੰਘਾਂ ਦੀ ਜਿਹੜੀ ਮੀਟਿੰਗ ਹੋਈ ਉਹਦੇ ਵਿੱਚ ਜਿਹੜੇ ਫੈਸਲੇ ਹੋਏ ਉਹਨਾਂ ਨੂੰ ਇਨ ਬਿਨ ਲਾਗੂ ਕੀਤਾ ਜਾਵੇ। ਤੁਸੀਂ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਤੇ ਲੱਗੇ ਹੋ, ਤੁਸੀਂ ਚੱਕ ਕੇ ਹੋਰ ਹੀ ਇਲਜ਼ਾਮਬਾਜ਼ੀਆਂ ਤੇ ਗੱਲਾਂ ਕਰਦੇ ਹੋ। ਜਦੋਂ Giani Harpreet Singh ਹੋਣਾ ਤੁਸੀਂ ਹੈੱਡ ਗ੍ਰੰਥੀ ਲਾਇਆ, ਕੀ ਉਦੋਂ ਚੰਗੇ ਸੀ? ਜਦੋਂ ਤੁਸੀਂ ਇੱਕ ਸੱਤਾਧਾਰੀ ਧਿਰ ਦੇ ਜਾਂ ਇੱਕ ਹੰਕਾਰੀ ਧਿਰ ਦੇ ਖਿਲਾਫ ਗੱਲ ਕਰੋਗੇ, ਸੱਚ ਦੀ ਗੱਲ ਕਰੋਗੇ, ਤਾਂ ਤੁਹਾਨੂੰ ਇਸ ਤਰ੍ਹਾਂ ਦੇ ਇਲਜ਼ਾਮਬਾਜ਼ੀਆਂ ਦਾ ਖਮਿਆਜਾ ਜਿਹੜਾ ਭੁਗਤਣਾ ਪਊਗਾ। ਇਹ ਇਹਨਾਂ ਪਿੱਛੇ ਉਹ ਲੋਕਾਂ ਦਾ ਪ੍ਰੈਸ਼ਰ ਆ ਜਿਹੜੇ ਲੋਕ ਪੰਜਾਬ ਨੂੰ ਪੰਜਾਬ ਨਹੀਂ ਰਹਿਣਾ ਦੇਖਣਾ ਚਾਹੁੰਦੇ, ਸਿੱਖਾਂ ਨੂੰ ਆਪਸ ਵਿੱਚ ਲੜਾਉਣ ਦੀ ਕੋਸ਼ਿਸ਼ ਕਰਦੇ ਆ। ਸਿੱਖ ਪਰੰਪਰਾ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਇੱਕ ਮਾਣ ਮਰਯਾਦਾ ਬਹੁਤ ਵੱਡੀ ਆ, ਜਿਹਨੂੰ ਹਰ ਇੱਕ ਸਿੱਖ ਸਿਰ ਝੁਕਾ ਕੇ ਮੰਨਦਾ, ਤਾਂ ਇਹ ਉਸ ਮਰਯਾਦਾ ਨੂੰ ਵੀ ਢਾਹ ਲਾ ਰਹੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 Channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਸਾਬਕਾ jathedar Giani Harpreet Singh ਦੇ ਮਾਮਲੇ ਨੂੰ ਲੈ ਕੇ ਕਾਫੀ ਚਰਚਾ ਚੱਲ ਰਹੀ ਹੈ, ਕਿਉਂਕਿ ਜਦੋਂ Giani Harpreet Singh ਨੂੰ ਬਰਖਾਸਤ ਕੀਤਾ ਗਿਆ ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਲਗਾਤਾਰ ਜਗ੍ਹਾ ਜਗ੍ਹਾ 'ਤੇ ਪਹੁੰਚ ਕੇ ਉਹਨਾਂ ਦਾ ਜਿਵੇਂ ਮਾਣ ਸਨਮਾਨ ਕੀਤਾ ਜਾਂਦਾ, ਤਾਂ ਉਹਨਾਂ ਵੱਲੋਂ ਸਵਾਲ ਖੜ੍ਹੇ ਕੀਤੇ ਜਾਂਦੇ ਹੈ ਉਸ ਤਿੰਨ ਮੈਂਬਰੀ ਕਮੇਟੀ 'ਤੇ ਜਿਨ੍ਹਾਂ ਵੱਲੋਂ ਉਸ ਨੂੰ ਬਰਖਾਸਤ ਕੀਤਾ ਗਿਆ। ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿੰਨੇ ਉਹਨਾਂ ਦੇ ਸਾਹਮਣੇ ਜਿਹੜੇ ਉਹਨਾਂ ਦੇ ਖਿਲਾਫ ਜਿਹੜੇ ਸਵਾਲ ਲਿਆਂਦੇ ਆ, ਜੋ ਬਿਆਨ ਜਿਹੜੇ ਉਹਨਾਂ ਨੇ ਦਰਜ ਕੀਤੇ ਆ ਜਾਂ ਰਿਪੋਰਟ ਦੇ ਵਿੱਚ ਜੋ ਕੁਛ ਆਇਆ, ਸਭ ਜਿਹੜਾ ਝੂਠ ਦਾ ਪੁਲੰਦਾ ਹੈ। ਤਾਂ ਇਸ ਵਿਸ਼ੇ ਤੇ SGPC ਦੇ ਮੈਂਬਰਾਂ ਦੇ ਨਾਲ ਵੀ ਗੱਲਬਾਤ ਕੀਤੀ ਸੀਗੀ। ਤਿੰਨ ਮੈਂਬਰੀ ਕਮੇਟੀ ਦੇ ਇੱਕ ਮੈਂਬਰ ਹੈ ਸ਼ੇਰ ਸਿੰਘ ਮੰਡ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ, ਤਾਂ ਉਹਨਾਂ ਨੇ ਵੀ ਸਾਰੇ ਪੱਖ ਆਪਦੇ ਸਾਹਮਣੇ ਰੱਖੇ ਸੀਗੇ। ਤੇ ਅੱਜ ਗੱਲਬਾਤ ਕਰਾਂਗੇ ਆਪਾਂ ਸੁਖਰਾਜ ਸਿੰਘ Behbal Khurd ਦੇ ਨਾਲ, ਉਹਨਾਂ ਦਾ ਇਸ ਵਿਸ਼ੇ ਤੇ ਕੀ ਕਹਿਣਾ ਹੈ। ਸੁਖਰਾਜ ਜੀ, ਸਭ ਤੋਂ ਪਹਿਲਾਂ ਸਵਾਗਤ ਹੈ।
ਧੰਨਵਾਦ ਜੀ ਤੁਹਾਡਾ, ਸਮੁੱਚੀ ਟੀਮ ਦਾ, D5 channel ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਰਾਜ ਜੀ, ਹਰਪ੍ਰੀਤ ਸਿੰਘ ਦੇ ਜਦੋਂ ਬਰਖਾਸਤ ਹੋ ਜਾਂਦੇ ਹੈ, ਉਸ ਤੋਂ ਬਾਅਦ ਉਹਨਾਂ ਨੂੰ ਜਗ੍ਹਾ ਜਗ੍ਹਾ 'ਤੇ ਪਹੁੰਚਦੇ ਆ, ਉਹਨਾਂ ਦਾ ਲੋਕਾਂ ਵੱਲੋਂ, ਸੰਗਤ ਵੱਲੋਂ ਮਾਣ ਸਨਮਾਨ ਕੀਤਾ ਜਾਂਦਾ, ਤਾਂ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਖੜ੍ਹ ਕੇ ਹਰ ਜਗ੍ਹਾ 'ਤੇ ਸਟੇਜ ਤੋਂ ਇਹ ਗੱਲਾਂ ਸਾਹਮਣੇ ਰੱਖ ਰਹੇ ਹੈ ਕਿ ਜਿੰਨੇ ਉਹਨਾਂ ਦੇ ਆਰੋਪ ਲਗਾਏ ਹੈ ਸਾਰੇ ਝੂਠੇ ਹੈ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਮੈਂ ਅੱਜ ਇੱਕ jathedar ਦੀ ਨਿਗਾਹ ਦੇ ਵਿੱਚ ਜੇ ਗੱਲ ਕਰਾਂ ਕਿ ਜਦੋਂ ਉਹ jathedar ਦੀ ਭੂਮਿਕਾ ਨਿਭਾ ਰਹੇ ਸੀ ਤਾਂ ਉਦੋਂ ਇਹਨਾਂ ਲੋਕਾਂ ਨੇ ਹੀ ਉਹਨਾਂ ਨੂੰ jathedar ਲਾਇਆ ਸੀ ਜਿਹੜੇ ਅੱਜ ਉਹਨਾਂ ਨੂੰ ਇਲਜ਼ਾਮਬਾਜ਼ੀਆਂ 'ਚ, ਉਹਨਾਂ 'ਤੇ ਦੂਸ਼ਣਬਾਜ਼ੀਆਂ ਦੀ ਗੱਲ ਕਰ ਰਹੇ ਆ। ਤਾਂ ਮੈਂ ਇੱਥੇ ਇਹੀ ਗੱਲ ਕਹਿਣੀ ਚਾਹੁੰਦਾ ਕਿ ਜਿਹੜੀ ਜਥੇਦਾਰੀ ਦੇ ਉੱਤੇ ਜਦੋਂ ਤੁਸੀਂ Giani Harpreet Singh ਉਹਨਾਂ ਨੂੰ ਲੈ ਕੇ ਆਂਦਾ ਸੀ, ਇਹ ਜਿਹੜੇ ਅੱਜ ਇਲਜ਼ਾਮ ਲੱਗ ਰਹੇ ਆ ਇਹ ਉਦੋਂ ਬਾਅਦ ਦੇ ਆ ਕਿ ਉਦੋਂ ਪਹਿਲਾਂ ਦੇ ਆ? ਜੇ ਹੈਗੇ ਆ ਜਥੇਦਾਰੀ ਟਾਈਮ ਦੇ, ਫਿਰ ਤਾਂ ਆਪਾਂ ਮੰਨ ਸਕਦੇ ਆ ਕਿ ਭਾਈ ਜਥੇਦਾਰੀ ਟਾਈਮ ਇੱਦਾਂ ਦੀਆਂ ਗੱਲਾਂ ਹੋਈਆਂ ਉਹਨਾਂ ਤੋਂ, ਜਿਹੜੀਆਂ ਗਲਤੀਆਂ ਹੋਈਆਂ ਜਾਂ ਜੋ ਵੀ ਗੱਲਬਾਤ ਆ ਇਹਨਾਂ ਨੇ ਰੱਖੀ ਆ। ਤੇ ਜੇ 12-15 ਸਾਲ ਪਹਿਲਾਂ ਦੀਆਂ ਗੱਲਾਂ ਤੁਸੀਂ ਲਿਆ ਕੇ ਲੋਕਾਂ ਨੂੰ ਗੁੰਮਰਾਹ ਕਰੋ, ਅੱਜ ਲੜਾਈ ਤਾਂ ਇਸ ਗੱਲ ਦੀ ਆ ਕਿ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਹੋਏ ਨੇ, ਤਾਂ ਫੈਸਲੇ ਕਿਹੜੇ ਹੋਏ ਨੇ? ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਲੈ ਕੇ ਦੋਸ਼ੀਆਂ ਦੇ ਉੱਤੇ ਕਾਰਵਾਈ ਹੋਈ ਹੈ। ਜਿਹੜੀ ਸਰਸੇ ਵਾਲੇ ਨੂੰ ਮਾਫੀ ਦਿੱਤੀ ਗਈ ਉਹਦੇ ਦੇ ਉੱਤੇ ਜਿਹੜੇ ਲੋਕ ਕਟਹਿਰੇ 'ਚ ਖੜ੍ਹੇ ਉਹਨਾਂ ਦੇ ਉੱਤੇ ਕਾਰਵਾਈ ਹੋਈ ਹੈ। ਗੋਲੀਕਾਂਡ ਜਿਨ੍ਹਾਂ ਲੋਕਾਂ ਨੇ ਕਰਾਇਆ ਜਾਂ ਕੀਤਾ ਉਹਨਾਂ ਦੇ ਉੱਤੇ ਕਾਰਵਾਈ ਹੋਈ ਹੈ। ਤੇ ਗੱਲ ਤਾਂ ਇਹਨਾਂ ਤੇ ਹੋਈ ਹੈ। ਉਸ ਤਖਤ ਦੀ ਮਰਯਾਦਾ ਨੂੰ ਮੁੱਖ ਰੱਖਦੇ ਹੋਏ ਉੱਥੋਂ ਠੋਸ ਫੈਸਲੇ ਆਏ ਆ ਤੇ ਅੱਜ ਤੁਸੀਂ ਇਲਜ਼ਾਮਬਾਜ਼ੀਆਂ ਤੇ ਉਤਰ ਗਏ ਹੋ। ਪੰਜਾਬ ਦੇ ਲੋਕਾਂ ਨੂੰ ਜਾਂ ਸਿੱਖ ਸੰਗਤ ਨੂੰ ਗੱਲ ਤਾਂ ਇਹ ਸੋਚਣ ਦੀ ਲੋੜ ਆ ਕਿ ਭਾਈ ਤੈਨੂੰ ਦੋਸ਼ੀ ਪਾਇਆ ਗਿਆ, ਤੈਨੂੰ ਸਜ਼ਾ ਬਣਦੀ ਹੈ ਜਿਹੜੀ, ਉਹ ਸਜ਼ਾ ਭੁਗਤ। ਉਸ ਦੇ ਆਧਾਰ ਤੇ ਜਿਹੜੇ ਫੈਸਲੇ ਅਕਾਲ ਤਖਤ ਸਾਹਿਬ ਵੱਲੋਂ ਹੋਏ ਆ, ਚਾਹੇ ਗਿਆਨੀ ਰਘਬੀਰ ਸਿੰਘ ਜੀ ਆ ਅਕਾਲ ਤਖਤ ਦੇ ਜਿਹੜੇ jathedar ਨੇ, ਚਾਹੇ ਦਮਦਮਾ ਸਾਹਿਬ ਦੇ jathedar Gaini Harpreet Singh ਹੋਣੀ ਆ, ਚਾਹੇ ਉੱਥੇ ਪੰਜ ਸਿੰਘਾਂ ਦੀ ਜਿਹੜੀ ਮੀਟਿੰਗ ਹੋਈ ਉਹਦੇ ਵਿੱਚ ਜਿਹੜੇ ਫੈਸਲੇ ਹੋਏ ਉਹਨਾਂ ਨੂੰ ਇਨ ਬਿਨ ਲਾਗੂ ਕੀਤਾ ਜਾਵੇ। ਤੇ ਤੁਸੀਂ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਤੇ ਲੱਗੇ ਹੋ, ਤੁਸੀਂ ਚੱਕ ਕੇ ਹੋਰ ਹੀ ਇਲਜ਼ਾਮਬਾਜ਼ੀਆਂ ਤੇ ਗੱਲਾਂ ਕਰਦੇ ਹੋ। ਜਦੋਂ Giani Harpreet Singh ਹੋਣਾ ਤੁਸੀਂ ਹੈੱਡ ਗ੍ਰੰਥੀ ਲਾਇਆ, ਕੀ ਉਦੋਂ ਚੰਗੇ ਸੀ? ਜਦੋਂ ਕਾਰਜਕਾਰੀ jathedar ਲਾਇਆ ਅਕਾਲ ਤਖਤ ਸਾਹਿਬ ਦੇ, ਉਦੋਂ ਚੰਗੇ ਸੀ? ਜਦੋਂ Giani Harpreet Singh ਉਹਨਾਂ ਨੂੰ ਦਮਦਮਾ ਸਾਹਿਬ ਦੇ jathedar ਲਾਇਆ, ਉਦੋਂ ਚੰਗੇ ਸੀ? ਕਿਉਂਕਿ ਜੇ ਤੁਹਾਡੀਆਂ ਅੱਜ ਗੱਲਾਂ ਦੇ ਮੁਤਾਬਕ ਅਸੀਂ
ਪਰ ਸੁਖਰਾਜ, ਇਹਦੇ ਪਿੱਛੇ ਕਾਰਨ ਕੀ ਮੰਨਦੇ ਹੋ ਤੁਸੀਂ? ਇਹ ਜਿਹੜੇ ਸਵਾਲ ਹੁਣ ਖੜ੍ਹੇ ਕਿਉਂ ਹੋਏ ਆ, ਕਿਉਂ ਬਰਖਾਸਤ ਕਰਨਾ ਪੈ ਗਿਆ, ਇਹਦੇ ਪਿੱਛੇ ਕਾਰਨ ਕੀ ਹੈ?
ਕਾਰਨ ਇਹਦੇ ਪਿੱਛੇ ਕਾਰਨ ਕਿ ਜੋ ਲੋਕਾਂ ਦੀ ਭਾਖਿਆ ਸੀ, ਭਾਖਿਆ ਤੋਂ ਭਾਵ ਜੋ ਲੋਕਾਂ ਨੇ ਅਨੁਭਵ ਕੀਤਾ 2015 ਦੇ ਵਿੱਚ ਜਾਂ 2007 ਦੇ ਵਿੱਚ ਮੌੜ ਬੰਬ ਕਾਂਡ ਵਰਗੇ ਕਾਂਡ ਨੂੰ ਛੁਪਾਉਣ ਦੇ ਲਈ ਉਸ ਸਮੇਂ ਦੀ ਸਰਕਾਰ ਦਾ ਹੱਥ, ਜਿਹੜੀ ਅਕਾਲੀ ਭਾਜਪਾ ਦਾ ਗੱਠਜੋੜ ਸੀਗਾ, 2015 ਦੀ ਬੇਅਦਬੀ ਦਾ ਇਨਸੀਡੈਂਟ, 2015 ਦਾ ਗੋਲੀਕਾਂਡ ਦਾ ਇਨਸੀਡੈਂਟ, ਜਿਹੜਾ ਉਹਨਾਂ ਲੋਕਾਂ ਦਾ ਕੀਤਾ ਕਰਾਇਆ ਜੋ ਸਿੱਖ ਸੰਗਤ 2015 ਤੋਂ ਕਹਿ ਰਹੀ ਹੈ ਕਿ ਇਹਨਾਂ ਲੋਕਾਂ ਨੇ ਕੀਤਾ, ਤੇ 2023 ਦੇ ਵਿੱਚ ਆ ਕੇ, 24 ਦੇ ਵਿੱਚ ਆ ਕੇ ਜਦੋਂ ਫੈਸਲੇ ਹੋਏ ਆ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਉਹ ਲੋਕਾਂ ਦੇ ਹਿੱਤਾਂ ਮੁਤਾਬਕ ਹੋਏ ਆ। ਇਹਨਾਂ ਨੇ ਉਹਨਾਂ ਨੂੰ ਕਨਵਰਟ ਕਰਨ ਵਾਸਤੇ, ਉਹਨਾਂ ਨੂੰ ਡੀਮੋਰਲਾਈਜ਼ ਕਰਨ ਵਾਸਤੇ, ਲੋਕਾਂ ਦੇ ਵਿੱਚ ਆਪਣੀ ਛਵੀ ਨੂੰ ਸਾਫ਼ ਕਰਨ ਵਾਸਤੇ ਇੱਕ jathedar ਦੀ ਕਰੈਕਟਰ ਅਸੈਸੀਨੇਸ਼ਨ ਸ਼ੁਰੂ ਕਰਤੀ।
ਇਹ ਮੈਂ ਅੱਜ ਦੇ ਜਿਹੜੇ jathedar ਮੌਜੂਦਾ ਨੇ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਤੇ ਆਉਣ ਵਾਲੇ ਜਿਹੜੇ ਪੰਜਾਬ ਦੇ ਜਾਂ ਇੱਕ ਸਿੱਖ ਜਗਤ ਦੇ ਬੁੱਧੀਜੀਵੀ ਉਹਨਾਂ ਨੂੰ ਵੀ, ਕਿ ਜਦੋਂ ਤੁਸੀਂ ਇੱਕ ਸੱਤਾਧਾਰੀ ਧਿਰ ਦੇ ਜਾਂ ਇੱਕ ਹੰਕਾਰੀ ਧਿਰ ਦੇ ਖਿਲਾਫ ਗੱਲ ਕਰੋਗੇ, ਸੱਚ ਦੀ ਗੱਲ ਕਰੋਗੇ, ਤਾਂ ਤੁਹਾਨੂੰ ਇਸ ਤਰ੍ਹਾਂ ਦੇ ਇਲਜ਼ਾਮਬਾਜ਼ੀਆਂ ਦਾ ਖਮਿਆਜਾ ਜਿਹੜਾ ਭੁਗਤਣਾ ਪਊਗਾ।
ਨਹੀਂ, ਇਹ ਜਿਹੜੀ SGPC ਦੀ ਮੈਨੇਜਮੈਂਟ ਹੈ, ਉਹਨਾਂ ਵੱਲੋਂ 3 ਮੈਂਬਰੀ ਕਮੇਟੀ ਬਣਾਈ ਗਈ ਹੈ, ਉਹਨਾਂ ਵੱਲੋਂ ਬਰਖਾਸਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਕਿਤੇ ਨਾ ਕਿਤੇ ਸੰਗਤ ਦਾ ਜਾਂ ਕਿਸੇ ਹੋਰ ਲੋਕਾਂ ਦਾ ਪ੍ਰੈਸ਼ਰਾਈਜ਼ ਹੋਊਗਾ ਇਹਨਾਂ ਪਿੱਛੇ?
ਮੈਂ ਉਹੀ ਕਹਿ ਰਿਹਾ ਨਾ ਜੀ, ਇਹ ਇਹਨਾਂ ਪਿੱਛੇ ਉਹ ਲੋਕਾਂ ਦਾ ਪ੍ਰੈਸ਼ਰ ਆ ਜਿਹੜੇ ਲੋਕ ਪੰਜਾਬ ਨੂੰ ਪੰਜਾਬ ਨਹੀਂ ਰਹਿਣਾ ਦੇਖਣਾ ਚਾਹੁੰਦੇ, ਸਿੱਖਾਂ ਨੂੰ ਆਪਸ ਵਿੱਚ ਲੜਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਇੱਕ ਸਿੱਖ ਜਗਤ ਦੇ ਵਿੱਚ, ਸਿੱਖ ਪਰੰਪਰਾ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਇੱਕ ਮਾਣ ਮਰਯਾਦਾ ਬਹੁਤ ਵੱਡੀ ਆ, ਜਿਹਨੂੰ ਹਰ ਇੱਕ ਸਿੱਖ ਸਿਰ ਝੁਕਾ ਕੇ ਮੰਨਦਾ। ਤਾਂ ਇਹ ਉਸ ਮਰਯਾਦਾ ਨੂੰ ਵੀ ਢਾਹ ਲਾ ਰਹੇ ਆ, ਕਿਉਂਕਿ ਅੱਜ ਦਾ ਵਰਗ ਆ ਜਿਹੜਾ ਉਹ ਬਹੁਤਾ ਵਰਗ ਗਿਆਨਵਾਨ ਨਹੀਂ ਹੈਗਾ। ਅੱਜ ਦੀ ਜਿਹੜੀ ਪੀੜ੍ਹੀ ਚੱਲ ਰਹੀ ਆ ਉਹ ਇਸ ਕਰਕੇ ਗਿਆਨਵਾਨ ਨਹੀਂ ਹੈਗੀ ਕਿਉਂਕਿ ਉਹ ਕਿਤਾਬਾਂ ਤੋਂ ਨਹੀਂ ਪੜ੍ਹ ਕੇ ਆਈ, ਉਹ ਇਤਿਹਾਸ ਨਹੀਂ ਪੜ੍ਹ ਕੇ ਆਈ, ਉਹ ਗੁਰੂ ਸਾਹਿਬ ਦੀ ਸੰਥਿਆ ਨਹੀਂ ਉਹਨਾਂ ਨੇ ਲਈ, ਉਹਨਾਂ ਨੇ ਸਿਰਫ ਸੋਸ਼ਲ ਮੀਡੀਆ ਦੇਖ ਕੇ ਬੰਦੇ ਜੱਜ ਕੀਤੇ ਹੋਏ ਆ। ਜਿਹੜਾ ਸੱਚ ਹੈ ਉਸ ਸੋਸ਼ਲ ਮੀਡੀਆ ਤੋਂ, ਬਿਆਨਬਾਜ਼ੀਆਂ ਤੋਂ ਜੱਜ ਕਰਕੇ ਬੰਦਿਆਂ ਦੇ ਕਰੈਕਟਰ ਅਸੈਸੀਨੇਸ਼ਨ ਕਰਦੇ ਆ, ਸੋਸ਼ਲ ਮੀਡੀਆ ਦੇ ਉੱਤੇ ਉਸ ਨੂੰ ਇੰਨਾ ਕੁ ਬਦਨਾਮ ਕਰ ਦਿੰਦੇ ਆ। ਸੋ ਇਹ ਪੰਜਾਬ ਦੇ ਲਈ, ਸਿੱਖਾਂ ਦੇ ਲਈ ਘਾਤਕ ਆ। ਅਕਾਲੀ ਦਲ 1919 ਵਾਲਾ, ਉਹਦੀ ਹੋਂਦ ਪੜ੍ਹੋ, ਉਹਦਾ ਖੱਟੜਾ ਇਤਿਹਾਸ ਪੜ੍ਹੋ ਜਿਹੜਾ ਲਿਖਿਆ ਗਿਆ, ਉਹਦੀ ਮਰਯਾਦਾ ਪੜ੍ਹੋ, ਕਦੋਂ ਉਹ ਸੱਤਾ ਦੇ ਵਿੱਚ ਆਉਂਦੇ ਤੁਸੀਂ ਉਹ ਦੇਖੋ, ਅਕਾਲੀ ਦਲ ਦੇ ਮੋਰਚੇ ਦੇਖੋ, ਅਕਾਲੀ ਦਲ ਦੀਆਂ ਪ੍ਰਾਪਤੀਆਂ ਦੇਖੋ ਤੁਸੀਂ, ਮਸੰਦਾਂ ਨੂੰ ਪਾਸੇ ਕਰਨ ਵਾਲੀਆਂ ਜਾਂ ਹੋਰ ਜਿਹੜੀਆਂ ਅਕਾਲੀ ਦਲ ਦੇ ਵਿੱਚ ਗੱਲਾਂ ਹੋਈਆਂ ਉਹਨਾਂ ਦੀਆਂ ਪ੍ਰਾਪਤੀਆਂ ਪੜ੍ਹ ਕੇ ਇਤਿਹਾਸ 'ਤੇ ਉਸ ਸਮੇਂ ਦੇ ਜਿਹੜੇ jathedar ਸੀ ਉਹਨਾਂ ਦੇ ਬਿਆਨ ਦੇਖੋ, ਤਾਂ ਜਾ ਕੇ ਅਸੀਂ ਗੱਲ ਕਰ ਸਕਦੇ। ਜੇ ਤੁਸੀਂ ਕਹੋਗੇ ਇੱਕ ਸ਼੍ਰੋਮਣੀ ਕਮੇਟੀ ਵਰਗੀ ਸੰਸਥਾ jathedar ਦਾ ਦਾਇਰਾ ਸੀਮਿਤ ਕਰੇ, ਤਾਂ ਫਿਰ ਇਹ ਤਾਂ ਆਪੋ ਆਪਣੇ ਵਿੱਚ ਹਾਸੋਹੀਣੀ ਗੱਲ ਹੋ ਗਈ। ਅਸੀਂ jathedar ਨੂੰ ਇੱਕ ਰਾਜੇ ਤੋਂ ਵੀ ਉੱਪਰ ਮੰਨਦੇ ਹਾਂ, ਅਸੀਂ jathedar ਨੂੰ ਰਾਜੇ ਤੋਂ ਉੱਪਰ ਮੰਨਦੇ ਹਾਂ, ਕਿਉਂਕਿ ਸਮੇਂ ਦੇ ਰਾਜੇ ਨੂੰ ਤਲਬ ਕਰਨ ਵਾਲਾ ਪਾਵਰ ਸਿਰਫ jathedar ਕੋਲੇ ਆ। ਤੇ ਜੇ ਸਾਡੇ jathedar ਦੀ ਪਾਵਰ ਨੂੰ ਤੁਸੀਂ ਬੰਨੋਗੇ ਕਿਸੇ ਚੰਦ ਬੰਦਿਆਂ ਦੇ ਵਿੱਚ ਬੰਨ੍ਹ ਕੇ ਕਹੋਗੇ ਉਹ jathedar ਨੂੰ ਦੱਸੂਗਾ ਵੀ ਤੂੰ ਕੀ ਫੈਸਲੇ ਕਰਨੇ ਆ, ਤਾਂ ਫਿਰ ਇਹ ਤਾਂ ਆਪਦੇ ਆਪ ਦੇ ਵਿੱਚ ਹਾਸੋਹੀਣੀ ਗੱਲ ਹੋ ਗਈ।
ਬਿਲਕੁਲ, ਜਿਹੜੀ ਇਹ ਗੱਲ ਤੁਸੀਂ ਕਹੀ ਆ, jathedar ਤੇ ਉੱਪਰ ਤਾਂ ਕੋਈ ਵੀ ਹੈ ਨਹੀਂਗਾ ਉਸ ਤੋਂ ਉੱਪਰ, ਠੀਕ ਹੈ। ਬਾਕੀ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਵੀ jathedar ਨੂੰ ਇਹਨਾਂ ਨੇ ਪਾਸੇ ਕੀਤਾ, ਜਦੋਂ ਕਾਰਜਕਾਰੀ jathedar ਲਾਇਆ ਜਾਂ ਦਮਦਮਾ ਸਾਹਿਬ ਦੇ jathedar ਲਗਾਇਆ, ਉਦੋਂ ਇਹ ਸਵਾਲ ਖੜ੍ਹੇ ਕਿਉਂ ਨਹੀਂ ਕੀਤੇ? ਪਰ ਦੂਜੇ ਪਾਸੇ SGPC ਜਿਹੜੇ ਉਹਨਾਂ ਦੇ ਮੈਂਬਰ ਹੈ, ਉਹਨਾਂ ਦਾ ਇਹ ਕਹਿਣਾ ਹੈ ਕਿ jathedar ਪਹਿਲਾਂ ਜਦੋਂ ਉਹਨਾਂ ਨੂੰ ਕਾਰਜਕਾਰੀ jathedar ਲਾਇਆ ਸੀਗਾ, ਦਮਦਮਾ ਸਾਹਿਬ ਦਾ jathedar ਉਹਨਾਂ ਨੂੰ ਬਣਾਇਆ ਗਿਆ ਸੀਗਾ, ਉਸ ਵਕਤ ਉਹਨਾਂ ਨੇ ਇਹ ਸਵਾਲ ਖੜ੍ਹੇ ਕਿਉਂ ਨਹੀਂ ਕੀਤੇ, ਹੁਣ ਕਿਉਂ ਉਹਨੂੰ ਸਵਾਲ ਖੜ੍ਹੇ ਕਰਨ ਦੀ ਲੋੜ ਪਈ?
ਦੇਖੋ, ਫੇਰ ਗੱਲ ਆ ਗਈ ਵੀ ਇਹ ਪਹਿਲਾਂ ਤਾਂ ਆਪਾਂ ਜਿਹੜੇ ਮੁੱਦੇ ਦੀ ਗੱਲ ਕਰਦੇ ਹਾਂ ਵੀ ਇਹਨਾਂ ਨੂੰ ਕਟਹਿਰੇ ਦੇ ਵਿੱਚ ਕਿਉਂ ਖੜ੍ਹਨਾ ਪਿਆ, ਬੇਅਦਬੀ ਇਹਨਾਂ ਦੇ ਰਾਜ 'ਚ ਹੋ ਗਈਆਂ, ਗੋਲੀਕਾਂਡ ਇਹਨਾਂ ਦੇ ਰਾਜ 'ਚ ਹੋ ਗਿਆ। ਇਹ ਉਹ ਸਜ਼ਾ ਭੁਗਤਣ ਦੀ ਬਜਾਏ, ਇਹ ਉਹ ਚੀਜ਼ ਨੂੰ ਮੰਨਣ ਦੀ ਬਜਾਏ, ਇਹ ਉਸ ਰੋਹ ਨੂੰ ਸੰਗਤਾਂ ਦੇ ਨੂੰ ਮੰਨਣ ਦੀ ਬਜਾਏ ਤੇ ਤੁਸੀਂ ਜਿਹੜੇ ਬੰਦਿਆਂ ਨੇ ਤੁਹਾਨੂੰ ਸਜ਼ਾ 'ਚ ਖੜ੍ਹੇ ਕੀਤਾ ਜਾਂ ਸਜ਼ਾ ਦਿੱਤੀ ਹੈ, ਤੁਸੀਂ ਉਹਨਾਂ ਦੇ ਕਰੈਕਟਰ ਅਸੈਸੀਨੇਸ਼ਨ ਸ਼ੁਰੂ ਕਰਤੇ।
ਜੇ jathedar Giani Harpreet Singh 2015 'ਚ ਤੁਹਾਡੇ ਖਿਲਾਫ ਬੋਲ ਦਿੰਦੇ ਤਾਂ ਉਹਨਾਂ ਦੀ 2016 'ਚ ਕਰੈਕਟਰ ਅਸੈਸੀਨੇਸ਼ਨ ਹੋ ਜਾਣੀ ਸੀ। ਹੋਣੀ ਤਾਂ ਉਦੋਂ ਸੀ ਨਾ ਜਦੋਂ ਖਿਲਾਫ ਬੋਲਦੇ। ਉਹ ਜਦੋਂ ਟਾਈਮ ਬੋਲੇ ਨਹੀਂ ਉਹਨਾਂ ਟਾਈਮ ਚੰਗੇ ਸੀਗੇ, ਜਦੋਂ ਬੋਲ ਗਏ ਉਹ ਮਾੜੇ ਆ। ਸੋ ਇਹ ਇੱਕ ਬੰਦੇ ਦਾ ਨਹੀਂ, ਇਹ ਸਾਰਿਆਂ ਤੇ ਹੋਣਾ। ਜਿਹੜਾ ਬੰਦਾ ਤੁਸੀਂ ਦੇਖੋ 2015 ਦੇ ਵਿੱਚ ਗਿਆਨੀ ਗੁਰਮੁਖ ਸਿੰਘ ਹੋਣੀ ਬੋਲੇ ਆ, ਬਕਾਇਦਾ ਕਮਿਸ਼ਨ ਨੂੰ ਲਿਖ ਕੇ ਦਿੱਤਾ ਉਹਨਾਂ ਨੇ, ਬਿਆਨ ਤੱਕ ਲਿਖ ਕੇ ਦੇਤੇ ਵੀ ਇੱਥੇ ਆਹ ਕੁਛ ਹੋਇਆ, ਤਾਂ ਉਹਨਾਂ ਦੇ ਘਰ ਦੇ ਮੀਟਰ ਦੀਆਂ ਤਾਰਾਂ ਕੱਟਤੀਆਂ, ਬਿਜਲੀ ਬੰਦ ਕਰਤੀ, ਹੋਰ ਬੁਰੇ ਹਾਲ ਕਰਤਾ। ਉਹਨੂੰ ਜਾ ਕੇ ਮੁੜ ਕੇ ਫਿਰ ਨੌਕਰੀ ਜੁਆਇਨ ਕਰਨੀ ਪਈ, ਫਿਰ ਬਿਆਨ ਵਾਪਸ ਲੈਣੇ ਪਏ। ਸੋ ਜਿਹੜਾ ਬੰਦਾ ਆਪਣੀਆਂ ਨਿੱਜੀ ਮੰਗਾਂ ਨੂੰ ਲੈ ਕੇ ਕਿਸੇ ਬਾਊਂਡੇਸ਼ਨ 'ਚ ਹੈਗਾ, ਉਹ ਕਦੇ ਨਹੀਂ ਬੋਲੂਗਾ। ਜਦੋਂ ਪਾਣੀ ਸਿਰੋਂ ਉੱਪਰੋਂ ਲੰਘੂਗਾ, ਹਰ ਇੱਕ ਦੀ ਆਪੋ ਆਪਣੀ ਸੋਚ ਹੁੰਦੀ ਆ, ਕੋਈ ਪਹਿਲੇ ਦਿਨ ਤੋਂ ਬੋਲਣ ਲੱਗ ਜਾਂਦਾ, ਕੋਈ ਨਹੀਂ ਹੀਨ ਮੰਨਦਾ, ਕੋਈ ਆਪਦੀਆਂ ਮਜਬੂਰੀਆਂ ਦੇਖ ਕੇ ਚੁੱਪ ਰਹਿ ਜਾਂਦਾ, ਪਰ ਇੱਕ ਦਿਨ ਤਾਂ ਬੋਲਣਾ ਪੈਂਦਾ, ਸੱਚ ਤਾਂ ਸਾਹਮਣੇ ਆਉਂਦਾ ਹੀ ਆ। ਸੋ ਜਦੋਂ ਉਹ ਗੱਲ ਅੱਜ ਹਜੇ ਗਿਆਨੀ ਰਘਬੀਰ ਸਿੰਘ ਹੋਣਾਂ ਤੇ ਕੋਈ ਗੱਲ ਤਾਂ ਹੋਈ ਨਹੀਂ, ਆਪਾਂ ਸਾਰਿਆਂ ਨੇ ਉਹਨਾਂ ਦਾ ਬਿਆਨ ਸੁਣਿਆ ਹੀ ਹੋਣਾ, ਜਿਹ 'ਚੋਂ ਕਹਿੰਦੇ ਮੈਂ ਤਾਂ ਕੱਪੜੇ ਪੈਕ ਕਰੀ ਬੈਠਾ, ਮੇਰਾ ਤਾਂ ਬੈਗ ਪੈਕ ਆ। ਸੋ ਜਦੋਂ ਸਾਡੇ ਜਥੇਦਾਰਾਂ ਤੇ ਐਡੇ ਦਬਾਅ ਹੋਣ, ਕਿੱਧਰ ਨੂੰ ਚੱਲਿਆ ਸਾਡਾ ਸਿੱਖ ਪੰਥ? ਨਿਰੋਲ ਫੈਸਲੇ ਕਰਨ ਵਾਲੀ ਸੰਸਥਾ ਦਾ ਇੱਕ ਅਧਿਕਾਰ ਖੇਤਰ ਆ ਜਿਹੜਾ jathedar ਕੋਲੇ ਹੁੰਦਾ।
ਤੁਹਾਨੂੰ ਲੱਗਦਾ ਤੁਹਾਨੂੰ ਉਧਰਲੇ ਪਾਸੇ ਵੀ ਜਿਹੜੀ ਗਾਜ ਡਿੱਗ ਸਕਦੀ ਹੈ ਫਿਰ?
ਬਿਲਕੁਲ ਜੀ, ਅੱਜ ਆਪਾਂ Gaini Harpreet Singh ਹੋਣਾਂ ਤੇ ਗੱਲ ਕਰ ਰਹੇ ਹਾਂ, ਆਉਣ ਵਾਲੇ ਦਿਨਾਂ 'ਚ ਤੁਸੀਂ ਗਿਆਨੀ ਰਘਬੀਰ ਸਿੰਘ ਹੋਣਾਂ ਤੇ ਵੀ ਗੱਲ ਕਰੋਗੇ, ਕਿਉਂਕਿ ਉਹਨਾਂ ਦੀ ਵੀ ਕਰੈਕਟਰ ਅਸੈਸੀਨੇਸ਼ਨ ਸ਼ੁਰੂ ਕਰਨੀ ਆ, ਉਹਨਾਂ ਤੇ ਵੀ 100 ਗੱਲਾਂ ਕਰਨੀਆਂ ਕਿ ਇਹਨਾਂ ਨੇ ਫਲਾਨੇ ਬੰਦੇ ਆਪਦੇ ਰੱਖ ਲਏ, ਫਲਾਨੇ ਕਰ ਲਏ। ਸੋ ਇਹ ਇੱਕ ਫਿਤਰਤ ਆ। ਪਰ ਮੈਨੂੰ ਲੱਗਦਾ ਕਿ ਪੂਰੀ ਪੰਜਾਬ ਨੂੰ, ਪੂਰੀ ਸਿੱਖ ਕੌਮ ਨੂੰ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਪਾਰਟੀਆਂ ਜਿਹੜੀਆਂ 'ਚ ਹੈਗੀਆਂ ਤੁਸੀਂ ਰਹੋ ਯਾਰ। ਜੇ ਤੁਸੀਂ ਸਿੱਖ ਹੋਣਾ, ਤੁਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਇਹ 4, 10, 5, 15 ਬੰਦੇ ਜਿਹੜੇ ਉੱਥੇ ਤਨਖਾਹੀਏ ਕਰਾਰ ਦਿੱਤੇ ਗਏ, ਇਹਨਾਂ ਨੂੰ ਪੰਜਾਬ 'ਚੋਂ ਲਾਂਭੇ ਨਹੀਂ ਕਰ ਸਕਦੇ, ਇਹਨਾਂ ਦੇ ਛਿੱਤਰ ਨਹੀਂ ਫੇਰ ਸਕਦੇ ਆਪਾਂ। ਜਿਹੜੇ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰੀ ਜਾਂਦੇ ਆ, ਇੱਕ ਦਾੜ੍ਹੀ ਕੱਟੀ ਵਾਲਾ ਪਾਰਟੀ ਦਾ ਬੁਲਾਰਾ ਹੋ ਕੇ ਆਪਣੇ ਆਪ ਨੂੰ ਕਹੇ ਕਿ ਬਹੁਤ ਵੱਡਾ ਫਿਲਾਸਫਰ ਆ ਉਹ ਦੱਸੂਗਾ ਅਕਾਲੀ ਦਲ ਦਾ ਇਤਿਹਾਸ ਕੀ ਸੀਗਾ, ਤੇ ਲਾਹਨਤ ਆ ਫਿਰ ਸਾਡੇ ਇਹੋ ਜਿਹੇ ਸਿੱਖੀ ਤੇ, ਲਾਹਨਤ ਆ ਸਾਡੇ ਤੇ ਇਹੋ ਜਿਹੇ ਬੰਦਿਆਂ ਦੀਆਂ ਜਿਹੜੀਆਂ ਅਸੀਂ ਗੱਲਾਂ ਸੁਣ ਕੇ ਉਹਨਾਂ ਦੇ ਜਵਾਬ ਦੇਈਏ। ਸੋ ਜਦੋਂ ਗੱਲ ਅਕਾਲ ਤਖਤ ਸਾਹਿਬ ਤੇ ਆ ਗਈ ਸੀ, ਉਦੋਂ ਤਾਂ ਫਿਰ ਸਿੱਖਾਂ ਨੇ ਉਹ ਉਸ ਸਮੇਂ ਦੇ ਮਸੰਦ ਨਹੀਂ ਬਖਸ਼ੇ ਸੀ, ਮੱਸੇ ਰੰਗੜ ਵਰਗੇ ਨਹੀਂ ਬਖਸ਼ੇ ਸੀਗੇ, ਤੇ ਇਹ ਤਾਂ ਫਿਰ ਕਿਹੜੀਆਂ ਚੀਜ਼ਾਂ ਦਾ? ਇਹ ਤਾਂ ਅਕਸਰ ਮੈਂ ਹਜੇ ਵੀ ਇਹਨਾਂ ਨੂੰ ਕਹਿੰਦਾ ਕਿ ਤੁਸੀਂ ਸਿੱਖਾਂ ਦੇ ਘਰੇ ਜੰਮੇ ਹੋ, ਨਾਂ ਦੇ ਨਾਲ ਸਿੰਘ ਲੱਗਦਾ, ਬੰਦੇ ਬਣ ਜਾਓ। ਇਸ ਸੱਤਾ ਦੇ ਹੰਕਾਰ ਨੂੰ ਹੜੱਪਣ ਵਾਸਤੇ ਜਾਂ ਸੱਤਾ ਦੇ ਵਿੱਚ ਆਉਣ ਵਾਸਤੇ ਤੁਸੀਂ ਅੱਜ ਇੱਕ ਨਵੀਂ ਪਿਰਤ ਪਾ ਰਹੇ ਹੋ ਆਉਣ ਵਾਲੀ ਪੀੜ੍ਹੀ ਦੇ ਵਿੱਚ। ਤੁਸੀਂ ਇਹ ਦੱਸ ਰਹੇ ਹੋ ਕਿਤੇ ਤਾਂ ਸਾਡੀਆਂ ਗੱਲਾਂ, ਸਾਡੀ ਬਹਾਦਰੀ ਦੇ ਕਿੱਸੇ ਅਫਗਾਨਿਸਤਾਨ ਵਰਗੇ ਮੁਲਕਾਂ ਦੇ ਵਿੱਚ ਹੋਣ ਕਿ ਇੱਥੇ ਭਾਈ ਹਰੀ ਸਿੰਘ ਨਲੂਆ ਨਾ ਆ ਜੇ, ਆਪਦੇ ਜਵਾਕਾਂ ਨੂੰ ਇਹ ਕਹਿ ਕੇ ਉੱਥੇ ਸਵਾਉਂਦੇ ਹੋਣ ਅੱਜ ਵੀ, ਤੇ ਕਿਤੇ ਤੁਸੀਂ ਸਾਡੇ jathedar ਦੀ ਪਦਵੀ ਨੂੰ ਇੱਕ ਬੇਅਮਰਤੀਆ ਬੰਦਾ, ਇੱਕ ਪਤਿਤ ਸਿੱਖ ਉਹ ਚੈਲੰਜ ਕਰੇ, ਯਾਰ ਸ਼ਰਮ ਦੀ ਗੱਲ ਨਹੀਂ ਹੈਗੀ ਸਾਡੇ ਵਾਸਤੇ?
ਸੋ ਮੈਂ ਇੱਥੇ ਪੂਰੇ ਸਿੱਖ ਕੌਮ ਨੂੰ, ਦੇਸ਼ ਵਿਦੇਸ਼ 'ਚ ਵਸਦੇ ਸਿੱਖਾਂ ਨੂੰ, ਬੁੱਧੀਜੀਵੀ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਇੱਕ ਨਿਰੋਲ ਸਿੱਖਾਂ ਦਾ ਇਕੱਠ ਰੱਖਿਆ ਜਾਵੇ ਤੇ ਇਹ ਜਿਹੜੇ 10-15 ਬੰਦੇ ਆ, ਚਾਹੇ ਕਿਸੇ ਵੀ ਪਾਰਟੀ ਦੇ ਆ, ਜਿਹੜੇ ਸਾਡੇ ਤਖਤ ਨੂੰ ਚੈਲੰਜ ਕਰਦੇ ਆ, ਉਹਨਾਂ ਨੂੰ ਪੰਜਾਬ 'ਚੋਂ ਲਾਂਭੇ ਕੀਤਾ ਜਾਵੇ। ਇਹਨਾਂ ਦੇ ਜਿਹੜੇ ਪਬਲਿਕ ਪ੍ਰੋਗਰਾਮ ਹੁੰਦੇ ਆ, ਉਹਨਾਂ ਤੇ ਛਿੱਤਰ ਮਾਰੇ ਜਾਣ ਇਹਨਾਂ ਦੇ, ਫਿਰ ਜਾ ਕੇ ਪੰਜਾਬ 'ਚ ਪਤਾ ਲੱਗੂਗਾ ਕਿ ਵੀ ਜਥੇਦਾਰੀ ਦੇ ਖਿਲਾਫ ਬੋਲਣਾ, jathedar ਦੇ ਉੱਤੇ ਉਂਗਲ ਚੱਕਣੀ ਕੋਈ ਸੌਖੀ ਗੱਲ ਨਹੀਂ ਹੈਗੀ।
SGPC ਦੇ ਮੈਂਬਰ ਨੇ, ਤੁਸੀਂ ਸ਼ਾਇਦ ਸੁਣਿਆ ਹੋਊਗਾ, ਉਹਨਾਂ ਨੇ ਇਹ ਵੀ ਸਵਾਲ ਖੜ੍ਹਾ ਕੀਤਾ ਹੈ ਕਿ ਮੈਂ ਸਿਆਸਤ ਦੇ ਵਿੱਚ ਹਾਂ, ਮੇਰੀ ਤਾਂ ਜ਼ਮੀਨ ਉਸ ਤੋਂ ਬਾਅਦ ਘਟੀ ਹੈ, ਤੇ ਪਰ ਇਸ jathedar ਦੀ Giani Harpreet Singh ਨੇ ਤਾਂ ਜਿਹੜੀ ਕੋਠੀ ਹੈ ਬੰਗਲੇ ਦਾ ਰੂਪ ਉਤਾਰਦੀ ਹੈ, ਇੰਨਾ ਪੈਸਾ ਉਹਦੇ ਕੋਲ ਕਿੱਥੋਂ ਆਇਆ?
ਦੇਖੋ ਜੀ, ਕੌਮ ਦਾ ਆਲਾਕਾਰ ਹੋਵੇ ਫਿਰ ਉੱਥੇ ਪੈਸੇ ਦੀ ਘਾਟ ਤਾਂ ਰਹਿੰਦੀ ਨਹੀਂ। ਤੇ ਜੇ ਇਹੀ ਗੱਲਾਂ ਇਹਨਾਂ ਰਾਜਨੀਤਿਕ ਲੋਕਾਂ ਦੇ ਕਰਕੇ ਇੱਕ ਦੂਕੇ ਨੇ ਨਾ ਬਣਾਈਆਂ ਹੋਣਗੀਆਂ, ਜਿਹੜੇ 10-10 ਕਿੱਲਿਆਂ ਦੇ ਮਾਲਕ ਸੀ, ਅੱਜ ਫਾਰਮਾਂ 'ਚ, ਅੱਜ ਦੇਸ਼ਾਂ ਵਿਦੇਸ਼ਾਂ ਜਿਨ੍ਹਾਂ ਦੇ ਟਰਾਲੇ ਚੱਲਦੇ ਆ, ਦੇਸ਼ਾਂ ਵਿਦੇਸ਼ਾਂ ਜਿਨ੍ਹਾਂ ਦੇ ਵੱਡੇ ਵੱਡੇ ਕਾਰੋਬਾਰ ਆ, ਜਿਹੜੇ ਮੰਜ਼ਲਾਂ 'ਚ ਹੋਟਲ ਵੱਡੇ ਵੱਡੇ ਬਣਾਈ ਬੈਠੇ ਆ ਕਈ ਕਈ ਮੰਜ਼ਲਾਂ ਦੇ ਵਿੱਚ, ਤਾਂ ਮੈਨੂੰ ਲੱਗਦਾ ਕਿ ਉਹਨਾਂ ਦੇ ਉੱਤੇ ਵੀ ਨੱਥ ਪਾਉਣੀ ਚਾਹੀਦੀ ਹੈ। ਫਿਰ ਉਹਨਾਂ ਕੋਲੇ ਕਿੱਥੋਂ ਆਇਆ? ਤੇ ਜੇ ਸਾਡੇ ਅਕਾਲ ਤਖਤ ਸਾਹਿਬ ਦਾ jathedar ਹੋਵੇ ਤੇ ਉਹ ਚੰਗੇ ਕੱਪੜਿਆਂ 'ਚ ਨਾ ਰਹਿ ਸਕੇ, ਉਹ ਚੰਗੇ ਘਰ 'ਚ ਨਾ ਰਹਿ ਸਕੇ, ਤਾਂ ਫਿਰ ਇਹੋ ਜਿਹੀ ਸਿੱਖ ਕੌਮ ਦਾ ਉਹਦਾ ਆਲਾਕਾਰ ਬਣਨ ਦਾ ਮਤਲਬ ਹੀ ਕੀ? ਸਾਡੀ ਕੌਮ ਇਹੋ ਜਿਹੀ ਆ, ਜੇ ਦਾਨ ਦੇਣ 'ਤੇ ਆ ਜੇ ਤਾਂ ਘਰਾਂ ਦੇ ਘਰ ਭਰ ਦਿੰਦੀ ਆ, ਤਾਂ ਉਹ ਤਾਂ ਫਿਰ ਵੀ ਸਾਡੀ ਕੌਮ ਦਾ ਇੱਕ, ਜਿਹਨੂੰ ਅਸੀਂ ਕਹੀਏ ਕਿ ਉਹ ਚਿਹਰਾ ਹੁੰਦਾ, ਉਹ ਪਦਵੀ ਆ ਜਿੱਥੇ ਸਾਡਾ ਜਿਹੜਾ ਸਿਰ ਝੁਕਦਾ, ਜਿਹੜੇ ਤਖਤ ਤੇ ਬੈਠਦੇ ਆ ਉਹ, ਜਿਹੜੇ ਤਖਤ ਨੂੰ ਸਿੱਖ ਕੌਮ ਮੰਨਦੀ ਆ, ਤਾਂ ਫਿਰ ਜੇ ਉਹਦੇ ਉੱਤੇ ਬੈਠਣ ਵਾਲੇ ਸਾਡੇ jathedar ਸਾਹਿਬਾਨ ਦੇ ਘਰ ਚੰਗੇ ਹੋਣਗੇ ਤਾਂ ਸਾਨੂੰ ਦੁੱਖ ਕੀ ਆ? ਕੋਈ ਕਿਸੇ ਦੀ ਧੀ ਪੁੱਤ ਮਾਰ ਕੇ, ਕਿਸੇ ਦਾ ਹੱਕ ਮਾਰ ਕੇ, ਕਿਸੇ ਤੇ ਨਜਾਇਜ਼ ਪਰਚਾ ਕਰਕੇ ਤਾਂ ਨਹੀਂ ਕਰਾਇਆ, ਕਿਸੇ ਦਾ ਹੱਕ ਮਾਰ ਕੇ ਤਾਂ ਨਹੀਂ ਆਇਆ ਹੋਣਾ, ਲੋਕਾਂ ਦਾ ਦਿੱਤਾ ਹੋਣਾ। ਤੇ ਲੋਕ ਆਪਦੇ ਜਿਹੜੇ ਵੈਲ ਵਿਸ਼ਰਸ ਹੁੰਦੇ ਆ ਉਹਨਾਂ ਨੂੰ ਤਾਂ ਬਹੁਤ ਕੁਝ ਦਿੰਦੇ ਆ। ਤੁਹਾਨੂੰ ਲੋਕੀ ਕਿਹੜੇ ਚਾਅ 'ਚ ਪੈਸੇ ਦੇ ਕੇ ਜਾਣ? ਲੜਨੀਆਂ ਤੁਸੀਂ ਟਿਕਟਾਂ, ਬਣਨਾ ਤੁਸੀਂ MLA, ਛਿੱਤਰ ਤੁਸੀਂ ਲੋਕਾਂ ਦੇ ਮਾਰਨੇ, ਪੈਸਾ ਤੁਸੀਂ ਲੋਕਾਂ ਦਾ ਖਾਣਾ, ਲੋਕਾਂ ਦੇ ਹੱਕਾਂ ਦੇ ਉੱਤੇ ਤੁਸੀਂ ਡਾਕੇ ਮਾਰਨੇ, ਤੇ ਤੁਸੀਂ ਚੰਗੇ ਹੋ ਗਏ।
ਸੁਖਰਾਜ, ਇਹ ਤੁਹਾਨੂੰ ਤਾਂ ਬੜਾ ਜ਼ਮੀਨੀ ਪੱਧਰ 'ਤੇ ਪਤਾ ਹੋਣਾ। ਉਹਨਾਂ ਨੇ ਇਹ ਵੀ ਸਵਾਲ ਖੜ੍ਹੇ ਕੀਤੇ ਹੈ, ਇੱਕ ਸਵਾਲ ਰੱਖਿਆ ਇਸ ਕਮੇਟੀ ਨੇ। ਉਹਨਾਂ ਨੇ ਕਿਹਾ ਹੈ ਕਿ ਜਦੋਂ 2015 ਦੇ ਵਿੱਚ ਬੁਰਜ ਜਵਾਹਰ ਸਿੰਘ ਵਾਲਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਉਦੋਂ ਵੀ ਇਹਦੀ ਡਿਊਟੀ ਲਾਈ ਸੀਗੀ, ਉੱਥੇ ਇਹ ਕਿਉਂ ਨਹੀਂ ਪਹੁੰਚਿਆ ਗਾ? ਉਹ ਵੀ ਸਵਾਲ ਖੜ੍ਹਾ ਕੀਤਾ ਉਹਨਾਂ ਨੇ।
ਪਹਿਲੀ ਗੱਲ ਤਾਂ jathedar ਦੀ ਡਿਊਟੀ ਲਾਉਣ ਵਾਲਾ ਕੌਣ ਹੈ ਜੀ? ਫਿਰ ਗੱਲ ਉਹੀ ਆ ਗਈ ਨਾ।
Jathedar ਕਹਿੰਦੇ ਮੈਂ jathedar ਹੈ ਹੀ ਨਹੀਂ ਸੀ, ਮੈਂ ਤਾਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਉਦੋਂ ਹੈੱਡ ਗ੍ਰੰਥੀ ਸੀ। Jathedar ਸੀਗਾ ਭਾਈ ਗੁਰਮੁਖ ਸਿੰਘ ਦਮਦਮਾ ਸਾਹਿਬ, ਉਹਨਾਂ ਦੀ ਡਿਊਟੀ ਬਣਦੀ ਸੀ।
ਤੇ ਫਿਰ ਗਿਆਨੀ, ਮੈਂ ਉਹ ਤਾਂ ਆਪਾਂ ਪਹਿਲਾਂ ਗੱਲ ਹੀ ਕਰ ਚੁੱਕੇ ਹਾਂ ਕਿ ਜਦੋਂ ਇਹ ਹੈੱਡ ਗ੍ਰੰਥੀ ਸੀ ਉਦੋਂ ਚੰਗੇ ਸੀ। ਗੱਲ ਤਾਂ ਕਰੈਕਟਰ ਅਸੈਸੀਨੇਸ਼ਨ ਤੇ ਹੈ ਨਾ। ਜੇ ਕਹਿੰਦੇ ਡਿਊਟੀ ਲਾਈ ਗਈ ਆ ਤੇ ਤੁਹਾਡੇ ਜਿਹੜੇ ਦਮਦਮਾ ਸਾਹਿਬ ਦੇ jathedar ਗਿਆਨੀ ਗੁਰਮੁਖ ਸਿੰਘ ਹੋਣੀ, ਜਿਨ੍ਹਾਂ ਦੀ ਮੈਂ ਪਹਿਲਾਂ ਵੀ ਗੱਲ ਕਰ ਚੁੱਕਾ, ਜਿਨ੍ਹਾਂ ਨੇ ਕਿਹਾ ਜਿਹੜੀ ਅੱਜ ਤਖਤ ਤੋਂ ਫਸੀਲ ਤੋਂ ਫੈਸਲੇ ਹੋ ਰਹੇ, ਉਹਨਾਂ ਨੇ ਉਦੋਂ ਕਹੇ ਆ ਵੀ ਇਹਨਾਂ ਬੰਦਿਆਂ ਦੇ ਕਰਤਾ ਧਰਤਾ ਇਹ ਇਹਨਾਂ ਨੇ ਕਰਾਏ ਆ।
ਤੇ ਉਦੋਂ ਤੇ ਅੱਜ 'ਚ ਕਿੰਨਾ ਫਰਕ ਹੈ। ਜੇ 10 ਸਾਲ ਦੀ ਗੱਲ ਉਦੋਂ ਹੀ ਇਹ ਸਮੇਟੀ ਹੁੰਦੀ ਤਾਂ ਜਿਹੜਾ ਹਾਲ ਅੱਜ Giani Harpreet Singh ਹੋਣਾਂ ਦਾ ਹੋ ਰਿਹਾ, ਉਹ ਗੁਰਮੁਖ ਸਿੰਘ ਹੋਣਾਂ ਦਾ ਹੋਣਾ ਸੀ, ਉਦੋਂ ਵੱਧ ਕੇ ਹੋਣਾ ਸੀ। ਕੋਈ ਝੱਲ ਲੈਂਦਾ, ਕੋਈ ਨਹੀਂ ਝੱਲ ਰਿਹਾ। ਪਰ ਮੈਂ ਇੱਥੇ ਗੱਲ ਕਰਦਾ, ਇੱਥੇ ਗੱਲ ਵਿਅਕਤੀ ਦੀ ਨਹੀਂ ਆਉਂਦੀ, ਇੱਥੇ ਸਾਡੀ ਉਹ ਪਦਵੀ ਦੀ ਗੱਲ ਆ ਜਿਹੜੇ ਨਾਂ ਦੇ ਮੂਹਰੇ jathedar ਸ਼ਬਦ ਲੱਗਦਾ ਹੈ, ਤੇ jathedar ਉਹਨਾਂ ਲੋਕਾਂ ਦੇ ਨਾਂ ਦੇ ਮੂਹਰੇ ਲੱਗਦਾ ਜਿਹੜੇ ਸਿੱਖੀ ਨੂੰ ਰਿਪਰੈਜ਼ੈਂਟ ਕਰਦੇ ਆ, ਜਿਹੜੇ ਸਾਡੇ ਵੈਲ ਵਿਸ਼ਰਸ ਆ, ਜਿਹੜੇ ਸਾਡੇ ਉਸ ਤਖਤਾਂ ਦੇ ਉੱਤੇ ਬਿਰਾਜਮਾਨ ਆ।
ਤੁਹਾਡਾ ਬੜਾ ਲੰਬਾ ਸਮਾਂ ਮੋਰਚਾ ਚੱਲਿਆ, ਉਸ ਵਕਤ ਜਿਵੇਂ ਹੁਣ ਕਾਰਜਕਾਰੀ jathedar ਸੀ Giani Harpreet Singh, ਤੁਹਾਡੇ ਨਾਲ ਗੱਲਬਾਤ ਹੁੰਦੀ ਰਹੀ ਹੈ ਉਹਨਾਂ ਦੀ ਜਾਂ ਤੁਹਾਡੇ ਹੱਕ ਦੇ ਵਿੱਚ ਆਏ ਆ ਜਾਂ ਕੋਈ ਗੱਲਬਾਤ ਹੋਈ ਉਸ ਵਕਤ?
ਨਹੀਂ, ਮੈਂ ਦੇਖਦਾ ਜੀ, ਦੇਖੋ ਬੇਅਦਬੀ ਦੇ ਉੱਤੇ ਤਾਂ ਇਹ ਪੂਰਾ ਜਿਹੜਾ ਧੜਾ ਸੀ ਨਹੀਂ ਆਇਆ। ਅੱਜ jathedar ਉਸ ਧੜੇ ਚੋਂ ਪਾਸੇ ਆ, ਤਾਂ ਉਹ ਇਲਜ਼ਾਮਬਾਜ਼ੀਆਂ 'ਚ ਹੈ। ਮੈਂ ਇੱਕ ਐਜ ਅ ਸਿੱਖ ਹੋਣ ਦੇ ਨਾਤੇ ਉਹਨਾਂ 'ਤੇ ਗੱਲ ਕਰ ਰਿਹਾ। ਜਿਹੜੇ ਫਰਜ਼ ਉਸ ਸਮੇਂ ਕੋਈ ਵੀ jathedar ਸੀ, ਚਾਹੇ ਇਹ ਸੀਗੇ, ਚਾਹੇ ਗਿਆਨੀ ਗੁਰਮੁਖ ਸਿੰਘ ਸੀਗੇ, ਚਾਹੇ ਗਿਆਨੀ ਗੁਰਬਚਨ ਸਿੰਘ ਸੀਗੇ, ਚਾਹੇ ਉਸ ਸਮੇਂ ਦਾ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਸੀ, ਚਾਹੇ ਹੋਰ ਜਿਹੜੇ ਮੱਕੜ ਵਰਗੇ ਸੀਗੇ ਜਿਹੜੇ ਉੱਥੇ ਪ੍ਰਧਾਨ ਰਹੇ ਆ, ਤਾਂ ਉਹ ਕਿਹੜਾ ਆ ਗਏ ਆ? ਉਹਨਾਂ ਨੂੰ ਕਿਹੜੇ ਕਟਹਿਰੇ 'ਚ ਖੜ੍ਹੇ ਕਰਾਂਗੇ? ਗੱਲ ਤਾਂ ਇਸ ਧੜੇ ਦੀ ਆਪਾਂ ਸਾਰੇ ਦੀ ਕਰਦੇ ਆ, ਸਾਰਾ ਹੀ ਸਾਡੇ ਗੁਰੂ ਤੋਂ ਮੁਨਕਰ ਹੋ ਕੇ ਚੱਲ ਰਿਹਾ। ਇਹ ਸਾਰਾ ਧੜਾ ਜਿਨ੍ਹਾਂ ਦੇ ਰਾਜ 'ਚ ਬੇਅਦਬੀਆਂ ਹੋ ਗਈਆਂ, ਜਿਨ੍ਹਾਂ ਦੇ ਰਾਜ 'ਚ ਗੁਰੂ ਸਾਹਿਬ ਦੇ ਅੰਗ ਗਲੀਆਂ 'ਚ ਖਿਲਾਰੇ ਗਏ, ਸਿੱਖਾਂ ਦੇ ਨੌਜਵਾਨ ਜਿਹੜੇ ਮਾਰੇ ਗਏ ਆ, ਸਿੱਖ ਬਾਣੀ ਪੜ੍ਹਦੇ ਦੇ ਉੱਤੇ ਗੰਦੇ ਪਾਣੀ ਦੀਆਂ ਬੁਛਾੜਾਂ ਕੀਤੀਆਂ ਗਈਆਂ, ਤਾਂ ਇਹ ਤਾਂ ਸਾਰਾ ਕਟਹਿਰੇ ਵਾਲਾ, ਇਹ ਸਾਰਾ ਦੋਸ਼ੀ ਆ। ਤੇ ਜੇ ਅੱਜ ਉਹਨਾਂ ਦੇ ਵਿੱਚੋਂ ਕੁੱਲ ਮਿਲਾ ਕੇ ਜੇ ਕੋਈ 15-20 ਬੰਦੇ ਦੋਸ਼ੀ ਆਏ ਆ, ਸਾਹਮਣੇ ਬਣੇ ਆ, ਤਖਤ ਤੋਂ ਫੈਸਲਾ ਹੋਇਆ, ਤਾਂ ਉਹੀ 15-20 ਬੰਦੇ ਤੁਸੀਂ ਫਿਰ ਵੇਖੋ ਪੂਰੇ ਪੰਜਾਬ ਨੂੰ ਮਤਲਬ ਭੰਬਲ ਭੂਸੇ 'ਚ ਪਾਈ ਬੈਠੇ ਆ। ਉਹੀ ਅੱਜ ਪੂਰੇ ਪੰਜਾਬ ਨੂੰ ਗਲਤ ਰਾਹਾਂ 'ਤੇ ਲੈ ਕੇ ਜਾਣ। ਕਿਉਂਕਿ ਜਿਹੜੀ ਅੱਜ ਦੀ ਨੌਜਵਾਨੀ, ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, ਅੱਜ ਦਾ ਯੁੱਗ ਸੋਸ਼ਲ ਮੀਡੀਆ ਨੂੰ ਦੇਖ ਕੇ ਆਪਣੇ ਬਿਆਨ ਦਿੰਦਾ। ਹਰ ਇੱਕ ਆਪਣੇ ਆਪ 'ਚ ਵੱਡਾ ਫਿਲਾਸਫਰ ਆ, ਵੱਡਾ ਵਿਦਵਾਨ ਆ, ਕਿਉਂਕਿ ਜਿਹਦੇ ਹੱਥ 'ਚ ਫੋਨ ਆ, ਇੰਟਰਨੈਟ ਚੱਲਦਾ, ਉਹਨੇ ਫੇਸਬੁੱਕ 'ਤੇ ਪਤਾ ਹੀ ਨਹੀਂ ਦੇਖਣਾ ਕਿੱਡਾ ਲੇਖ ਲਿਖ ਦੇਣਾ, ਕਿਉਂ ਲਿਖ ਦੇਣਾ। ਪਰ ਉੱਥੇ ਗੱਲ ਆਉਂਦੀ ਹੈ ਕਿ ਜਿਹੜਾ ਤੁਸੀਂ ਅੱਜ ਇੱਕ ਨਵੀਂ ਪਿਰਤ ਪਾ ਰਹੇ ਹੋ jathedar ਦੇ ਖਿਲਾਫ ਬਿਆਨਬਾਜ਼ੀ ਦੀ, ਇਹ ਕੱਲ੍ਹ ਨੂੰ ਉੱਠ ਕੇ ਹਰ ਇੱਕ ਦੇਊਗਾ। ਹਜੇ ਤਾਂ ਮੈਨੂੰ ਲੱਗਦਾ ਜਿਹਦੇ ਨਾਂ ਦੇ ਨਾਲ ਸਿੰਘ ਲੱਗਦਾ ਉਹ ਦੇ ਰਹੇ ਆ, ਜਿਹੜੇ ਕੋਈ ਚਾਰਾਂ ਦਿਨਾਂ ਨੂੰ ਉਹ ਵੀ ਆਉਣਗੇ ਜਿਨ੍ਹਾਂ ਨੂੰ ਸਿੱਖ ਧਰਮ ਬਾਰੇ ਪਤਾ ਹੀ ਨਹੀਂ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਓ ਕਿ ਜੇ ਪਿਰਤਾਂ ਪੈ ਗਈਆਂ, ਇਸ ਪਿਰਤ ਨੂੰ ਤੋੜਨ ਵਾਸਤੇ ਪੂਰੇ ਸਿੱਖ ਪੰਥ ਨੂੰ ਇਕੱਠੇ ਹੋਣ ਦੀ ਲੋੜ ਆ। ਇਹ ਇੱਕ ਤਖਤ ਬਹੁਤ ਵੱਡੀ ਮਰਜ਼ਾਦਾ ਦਾ, ਜਿਹਨੇ ਸਮੇਂ ਦੇ ਰਾਜੇ ਨੂੰ ਤਲਬ ਕੀਤਾ, ਸਮੇਂ ਦੇ ਰਾਜੇ ਨੂੰ ਕੋੜੇ ਮਾਰੇ ਹੋਏ ਆ, ਸਜ਼ਾ ਦਿੱਤੀ ਹੋਈ ਆ। ਕਾਹਦੇ ਕਰਕੇ? ਸਿੱਖ ਧਰਮ ਦੇ ਵਿੱਚ ਊਣਤਾਈਆਂ ਹੋਣ ਕਰਕੇ। ਜਦੋਂ ਉਹਨਾਂ ਨੇ ਉਸ ਦੀ ਉਲੰਘਣਾ ਕੀਤੀ ਆ ਮਰਜ਼ਾਦਾ ਦੀ, ਰਾਜਾ ਹੋ ਕੇ ਉਹਨੇ ਕੁਕਰਮ ਕੀਤਾ, ਤਾਂ ਉਸ ਸਮੇਂ ਉਹਨੂੰ ਤਲਬ ਕੀਤਾ ਗਿਆ। ਉਹ ਤਾਂ ਕੁਸਕੇ ਨਹੀਂ, ਕਿਉਂਕਿ ਉਹਨਾਂ ਨੂੰ ਪੰਜਾਬ ਦੇ ਲੋਕਾਂ ਨਾਲ, ਸਿੱਖ ਪੰਥ ਨਾਲ, ਸਿੱਖ ਜਗਤ ਨਾਲ, ਸਿੱਖੀ ਨਾਲ ਪਿਆਰ ਸੀ, ਉਹਨਾਂ ਨੇ ਸਜ਼ਾ ਕਬੂਲ ਕੀਤੀ। ਤੇ ਇਹ ਤਾਂ ਹੈ ਵੀ ਕਿਸੇ ਬਾਗ ਦੀ ਮੂਲੀ ਨਹੀਂ ਹੈਗੇ ਤੇ ਆਪਣੇ ਆਪ ਨੂੰ ਚੈਲੰਜ ਕਰੀਦੇ ਆ।
Giani Harpreet Singh ਨੂੰ ਜਦੋਂ ਬਰਖਾਸਤ ਕੀਤਾ ਜਾਂਦਾ ਹੈ ਤੇ ਕੁਝ ਹੀ ਦਿਨ ਬਾਅਦ ਜਿਹੜੇ ਹਰਜਿੰਦਰ ਸਿੰਘ ਧਾਮੀ ਹੈ, ਉਹਨਾਂ ਵੱਲੋਂ ਜਿਹੜਾ ਅਸਤੀਫਾ ਦੇ ਦਿੱਤਾ ਜਾਂਦਾ ਹੈ।
ਮੈਂ ਉਹੀ ਕਹਿ ਰਿਹਾ ਜੀ, ਦੇਖੋ ਫਿਰ ਉਹ ਮਾੜੇ ਉਹ ਵੀ ਵੱਜਣਗੇ।
ਜਿਹੜਾ ਬੰਦਾ ਬਾਹਰ ਹੋਊਗਾ, ਜਿਹੜਾ ਬੰਦਾ ਸੱਚ ਦੀ ਗੱਲ ਕਰੂਗਾ, ਚਾਹੇ ਉਹਨਾਂ ਦੇ ਅੰਦਰ ਬੈਠਾ ਚਾਹੇ ਬਾਹਰ ਬੈਠਾ, ਉਹ ਮਾੜਾ ਵੱਜੂਗਾ। ਸੋ ਇੱਕ ਢਾਂਚਾ ਉਹ ਆ, ਆਪਾਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਹੈ, ਇਹ ਉਹ ਢਾਂਚਾ ਜਿਹੜਾ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦਾ, ਜਿਹੜਾ ਇੱਕ ਸਾਡੇ 'ਚ ਵੱਖਰਾ, ਜਿਵੇਂ ਸਾਡੇ ਗੁਰੂ ਸਾਹਿਬਾਂ ਨੇ ਜਦੋਂ ਸਿੱਖ ਧਰਮ ਬਣਿਆ ਉਹ ਵੀ ਦੱਸਿਆ ਸੀ ਵੀ ਵੱਖਰਾ ਧਰਮ ਹੈ, ਇਹ ਸਾਰਿਆਂ ਦੀ ਭਾਈਵਾਲਤਾ ਦੀ ਅਰਦਾਸ ਕਰਨ ਵਾਲਾ ਧਰਮ ਹੈ, ਸਾਰਿਆਂ ਨੂੰ ਸਾਂਝੇ ਲੈ ਕੇ ਚੱਲਣ ਵਾਲਾ ਧਰਮ ਹੈ, ਇੱਕ ਵੱਖਰੀ ਵਿਲੱਖਣਤਾ। ਇਹ ਅੱਜ ਉਹਨਾਂ ਨੂੰ ਰੋਲਣ 'ਚ ਲੱਗੇ ਹੋਏ ਆ। ਅਕਾਲੀ ਦਲ ਸਿੱਖਾਂ ਦੀ ਇੱਕ ਉਹ ਪਾਰਟੀ ਸੀ, ਪੰਜਾਬ ਦੀ ਉਹ ਜਮਾਤ ਸੀ ਜਿਹੜੀ ਪੰਜਾਬ ਦਾ ਭਲਾ ਚਾਹੁੰਦੀ ਆ। ਉਹ ਚਾਹੇ ਪੰਜਾਬ ਦਾ, ਮੈਂ ਨਹੀਂ ਕਹੂੰਗਾ ਕੋਈ ਹਿੰਦੂ ਸੀ, ਕੋਈ ਮੁਸਲਮਾਨ ਆ, ਕੋਈ ਵੀ ਆ, ਹਰ ਇੱਕ ਦਾ ਭਲਾ ਚਾਹੁੰਦੀ ਆ ਜਿਹੜਾ ਪੰਜਾਬ ਦਾ ਬਾਸ਼ਿੰਦਾ। ਤੇ ਇਹਨਾਂ ਨੇ ਉਸ ਅਕਾਲੀ ਦਲ ਨੂੰ ਬਦਨਾਮ ਕਰਤਾ। ਅੱਜ ਦਾ ਜਿਹੜਾ ਯੁੱਗ ਆ, ਜਿਵੇਂ ਆਪਾਂ ਕਿਹਾ ਸੋਸ਼ਲ ਮੀਡੀਆ ਵਾਲਾ ਅਕਾਲੀ ਦਲ ਨੂੰ ਇੱਕ ਗਾਲ ਦੇ ਰੂਪ ਦੇ ਵਿੱਚ ਲੈਂਦਾ। ਕਿੱਡੀ ਤਰਾਸਦੀ ਦੀ ਗੱਲ ਆ ਸਾਡੇ ਵਾਸਤੇ।
ਧਾਮੀ ਸਾਹਿਬ ਨੂੰ ਦੁਬਾਰਾ ਵਾਪਸ ਆਉਣਾ ਚਾਹੀਦਾ, ਸੇਵਾਵਾਂ ਉਹਨਾਂ ਨੂੰ ਬਰਕਰਾਰ ਰੱਖਣੀਆਂ ਚਾਹੀਦੀਆਂ, ਅਸਤੀਫਾ ਵਾਪਸ ਲੈਣਾ ਚਾਹੀਦਾ ਜਾਂ ਨਹੀਂ?
ਦੇਖੋ ਜਿਹੜੇ ਮੈਂ ਕਹਿੰਦਾ ਜੀ ਅੜ ਕੇ ਚੱਲਣਾ ਚਾਹੀਦਾ। ਜਿਹੜੇ ਲੋਕ ਤੁਹਾਡੇ ਤੇ ਇੱਥੇ ਜੀ ਰਹੇ ਤਾਂ ਪੋਰਸ ਸਿਕੰਦਰ ਵਰਗੇ ਨਹੀਂ ਹੈਗੇ, ਤੁਸੀਂ ਦੇਖੋ ਸਿਕੰਦਰ ਵਰਗੇ ਨਹੀਂ ਰਹੇ ਜਿਨ੍ਹਾਂ ਦੀ ਬਹੁਤ ਵੱਡੀ ਸਲਤਨਤ ਰਹੀ ਆ, ਇੱਥੇ ਅਬਦਾਲੀ ਵਰਗੇ ਨਹੀਂ ਰਹੇ, ਬਹੁਤ ਆਏ ਗਏ ਆ, ਤਾਂ ਇਹਨਾਂ ਨੇ ਕਿਹੜਾ ਰਹਿਣਾ। ਸੋ ਸਾਨੂੰ ਸੱਚ ਦੇ ਨਾਲ ਖੜ੍ਹਨਾ ਚਾਹੀਦਾ, ਸੱਚ ਬਿਆਨ ਕਰਨਾ ਚਾਹੀਦਾ। ਤਾਂ ਮੈਨੂੰ ਲੱਗਦਾ ਕਿ ਧਾਮੀ ਸਾਹਿਬ ਨੂੰ ਵੀ ਆਪਣੀਆਂ ਜਿਹੜੀਆਂ ਬੇਬਾਕੀ ਦੇ ਨਾਲ ਉਸ ਜਿਹੜੇ ਇੱਕ ਗਲਿਆਰੇ ਦੇ ਉੱਤੇ ਧੱਬੇ ਲੱਗਦੇ ਆ, ਇੱਕ ਪ੍ਰਧਾਨਗੀ ਦੇ ਰੂਪ ਦੇ ਵਿੱਚ ਉਹ ਵਾਪਸ ਆ ਕੇ ਉਹ ਦੱਸ ਦੇਣਾ ਚਾਹੀਦਾ ਕਿ ਅਸੀਂ ਕਿਸੇ ਦੇ ਅਧੀਨ ਨਹੀਂ ਹੈਗੇ, ਅਸੀਂ ਕਿਸੇ ਦੇ ਕਹਿਣ 'ਤੇ ਨਹੀਂ ਚੱਲ ਸਕਦੇ। ਉਸੇ ਤਰ੍ਹਾਂ ਹੀ ਜਿਹੜੇ ਤਖਤ ਦੀ ਫਸੀਲ ਤੋਂ ਫੈਸਲੇ ਹੋਏ ਆ, ਸਾਡੇ ਸਾਰੇ ਸਿੱਖ ਜਗਤ ਨੂੰ ਇਕੱਠੇ ਹੋ ਕੇ ਲਾਗੂ ਕਰਾਉਣ ਦੀ ਲੋੜ ਆ। ਇਹ ਕੋਈ 15-20 ਬੰਦੇ ਆ, ਕੋਈ ਬਾਹਲੇ ਨਹੀਂ ਹੈਗੇ ਜਿਹੜੇ ਪੰਜਾਬ ਨੂੰ ਜਾਂ ਸਿੱਖਾਂ ਨੂੰ ਢਾਹ ਲਾ ਰਹੇ ਆ, ਤੇ ਸਾਨੂੰ ਇਹਨਾਂ ਨੂੰ ਪਾਸੇ ਕਰਨ ਦੇ ਲਈ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ।
ਲਾਸਟ ਵਾਲਾ ਸੁਖਰਾਜ ਜੀ, Gaini Harpreet Singh ਵੱਲੋਂ ਇੱਕ ਬੇਨਤੀ ਵੀ ਕੀਤੀ ਜਾਂਦੀ ਜਿੱਥੇ ਸੰਗਤ ਦੇ ਵਿੱਚ ਪਹੁੰਚਦੇ ਆ, ਜਿੱਥੇ ਵੀ ਪਹੁੰਚਦੇ ਆ, ਉਹਨਾਂ ਵੱਲੋਂ ਇਹੀ ਕਿਹਾ ਜਾਂਦਾ ਹੈ ਕਿ ਆਉਣ ਵਾਲੀਆਂ ਜਿਹੜੀਆਂ SGPC ਦੀਆਂ ਚੋਣਾਂ ਉਸ ਨੂੰ ਲੈ ਕੇ ਖਾਸ ਕਰਕੇ ਨੌਜਵਾਨਾਂ ਨੂੰ ਉਹਨਾਂ ਦੀ ਅਪੀਲ ਹੁੰਦੀ ਹੈ ਕਿ ਉਹ ਅੱਗੇ ਆਉਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਜੇ ਮਰਿਆਦਾ ਹੈ ਉਹਨੂੰ ਬਰਕਰਾਰ ਰੱਖਣਾ, ਤਾਂ ਜਿਹੜੀ ਮੈਨੇਜਮੈਂਟ ਕਮੇਟੀ ਆ ਉਹ ਚੰਗੀ ਚੋਣ ਹੋਵੇ, ਚੰਗੀ ਆਵੇ ਅੱਗੇ।
ਬਿਲਕੁਲ
ਇਸ ਨੂੰ ਤੁਸੀਂ ਕੀ ਦੇਖਦੇ ਹੋ? ਉਹਨਾਂ ਦੇ ਬੋਲ ਸ਼ਬਦ ਉਹਨਾਂ ਦੇ ਸਹੀ ਹੈ?
ਬਿਲਕੁਲ ਬਿਲਕੁਲ ਜੀ, ਮੈਂ ਕਹਿੰਦਾ ਬਿਲਕੁਲ ਜੀ। ਦੇਖੋ ਤਰਾਸਦੀ ਇਹ ਆ, ਅਸੀਂ ਅਪੀਲ ਕਰਦੇ ਹਾਂ ਸਮੁੱਚੇ ਸਿੱਖ ਜਗਤ ਨੂੰ, ਇੱਕ ਗ੍ਰੰਥੀ ਸਿੰਘ ਦਾ ਬੱਚਾ ਗ੍ਰੰਥੀ ਸਿੰਘ ਹੋਣਾ ਚਾਹੀਦਾ। ਜੇ ਡਾਕਟਰ ਆਸ ਰੱਖਦਾ ਕਿ ਉਹਦਾ ਪੁੱਤ ਡਾਕਟਰ ਬਣੇ, ਉਹਨੂੰ ਉਹਦਾ ਪੈਸ਼ਨ ਚੰਗਾ ਲੱਗਦਾ। ਜੇ ਇੱਕ ਪੁਲਿਸ ਅਧਿਕਾਰੀ ਨੂੰ ਪੈਸ਼ਨ ਚੰਗਾ ਲੱਗਦਾ ਕਿ ਮੇਰਾ ਪੁੱਤ ਅੱਗੇ ਫਿਰ ਪੁਲਿਸ 'ਚ ਹੀ ਆਵੇ, ਤੇ ਜੱਜ ਸੋਚਦਾ ਜੱਜ ਬਣੇ, ਤਾਂ ਉਸੇ ਤਰ੍ਹਾਂ ਸਾਡੇ ਵੀ ਇੱਕ ਪਿਰਤ ਹੋਣੀ ਚਾਹੀਦੀ ਹੈ ਕਿ ਜੇ ਗ੍ਰੰਥੀ ਸਿੰਘ ਮਾੜਾ ਨਹੀਂ ਆ, ਗ੍ਰੰਥੀ ਸਿੰਘ ਦੀ ਪਦਵੀ ਬਹੁਤ ਉੱਚੀ ਆ। ਤੁਸੀਂ ਦੇਖੋ ਵੀ ਜਦੋਂ ਅਸੀਂ ਘਰੇ ਮਹਾਰਾਜ ਦਾ ਸਰੂਪ ਲੈ ਕੇ ਆਉਂਦੇ ਹਾਂ ਤੇ ਮੈਨੂੰ ਲੱਗਦਾ ਕਿ ਸਾਡੇ ਘਰਾਂ 'ਚ ਬੀਬੀਆਂ ਸਾਡੇ ਆਪਦੇ ਕਿਸੇ ਘਰ ਦੇ ਬੰਦੇ ਦੇ ਪੈਰ ਨਹੀਂ ਧੋਂਦੀਆਂ ਹੋਣਗੀਆਂ। ਜਦੋਂ ਅਸੀਂ ਮਹਾਰਾਜ ਦਾ ਸਰੂਪ ਲੈ ਕੇ ਆਉਂਦੇ ਤੇ ਗ੍ਰੰਥੀ ਸਿੰਘ ਦੇ ਪੈਰ ਧੋਤੇ ਜਾਂਦੇ ਆ।
ਇਹ ਸਤਿਕਾਰ ਆ ਜਿਹੜਾ ਇੱਕ ਗ੍ਰੰਥੀ ਸਿੰਘ ਦੇ ਹਿੱਸੇ ਆਉਂਦਾ। ਸੋ ਅਸੀਂ ਇਹ ਪਿਰਤ ਚਾਹੁੰਦੇ ਆ ਕਿ ਪੰਜਾਬ ਦਾ ਜਿਹੜਾ ਨੌਜਵਾਨ ਆ ਉਹ ਵੱਧ ਤੋਂ ਵੱਧ ਬਾਣੀ ਨਾਲ ਜੁੜੇ, ਬਾਣੇ ਨਾਲ ਜੁੜੇ, ਸੱਚ ਦੀ ਗੱਲ ਕਰੇ ਤੇ ਵੱਧ ਤੋਂ ਵੱਧ ਜਿਹੜੀ SGPC ਦੀ ਚੋਣ ਆ, ਵੈਸੇ ਤਾਂ ਇਹ ਇਸ ਦੇਸ਼ ਦੇ ਵਿੱਚ ਜਿਹੜਾ ਢਾਂਚਾ ਬਣਾਇਆ ਗਿਆ ਚੋਣ ਦਾ, ਉਹਦੇ ਵਿੱਚ ਸਾਨੂੰ ਚੱਲਣਾ ਪਊਗਾ, ਚੱਲਣਾ ਪੈ ਰਿਹਾ ਕਿਉਂਕਿ ਇੱਥੋਂ ਦਾ ਢਾਂਚਾ ਜਿਹੜਾ ਬਣਿਆ ਹੋਇਆ, ਤੇ SGPC ਦੀ ਚੋਣ ਦੇ ਲਈ ਸਾਨੂੰ ਵੱਧ ਤੋਂ ਵੱਧ ਜਿਹੜਾ ਨੌਜਵਾਨੀ ਨੂੰ ਅੱਗੇ ਆਉਣਾ ਪਊਗਾ। ਧੰਨਵਾਦ ਜੀ।
ਧੰਨਵਾਦ। ਤਾਂ ਸੁਣਿਆ ਤੁਸੀਂ, ਇਹ ਸਨ ਸੁਖਰਾਜ ਸਿੰਘ ਨਿਆਮੀਵਾਲਾ। ਤਾਂ ਸਿੱਧੇ ਤੌਰ ਤੇ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਇਹਨਾਂ ਨੇ ਸਾਰੇ ਜਿਹੜੇ ਸਵਾਲਾਂ ਦੇ ਜਵਾਬ ਦਿੱਤੇ ਆ। ਤਾਂ ਸਿੱਧੇ ਤੌਰ ਤੇ ਇਹਨਾਂ ਨੇ ਕਹਿਤਾ ਹੈ ਕਿ ਜਦੋਂ Giani Harpreet Singh ਕਾਰਜਕਾਰੀ jathedar ਬਣਾਏ ਗਏ ਸੀਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਜਾਂ ਜਦੋਂ ਦਮਦਮਾ ਸਾਹਿਬ ਦੇ jathedar ਬਣਾਏ ਗਏ ਸੀ, ਤੇ ਉਦੋਂ ਇਹ ਸਵਾਲ ਉਹਨਾਂ ਦੇ ਸਾਹਮਣੇ ਕਿਉਂ ਨਹੀਂ ਖੜ੍ਹੇ ਕੀਤੇ? ਅੱਜ ਜਿਹੜੇ ਉਹਨਾਂ ਦੇ ਸਾਹਮਣੇ ਸਵਾਲ ਰੱਖ ਕੇ ਤਾਂ ਉਹਨਾਂ ਨੂੰ ਇਸ ਜਥੇਦਾਰੀ ਤੋਂ ਕਿਉਂ ਬਰਖਾਸਤ ਕੀਤਾ ਗਿਆ? ਤਾਂ ਜਿਵੇਂ ਹੁਣ ਪੂਰੀ ਸੰਗਤ Giani Harpreet Singh ਦੇ ਹੱਕ ਦੇ ਵਿੱਚ ਉਤਰੀ ਹੈ, ਤਾਂ ਉਸੇ ਤਰੀਕੇ ਦੇ ਨਾਲ ਸੁਖਰਾਜ ਸਿੰਘ ਵੀ ਸਿੱਧੇ ਤੌਰ ਤੇ ਉਹਨਾਂ ਦੇ ਹੱਕ 'ਚ ਉਤਰੀ ਹੈ। Gurjeet Singh Ramana, D5 channel Punjabi, Behbal Khurd, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।